ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਹੈ ਭਾਈ, ਸਾਡੇ ਘਰਾਂ ਖੁਸ਼ੀਆਂ ਮਾਲਕ ਨੇ ਦਿੱਤੀਆਂ ਹਨਾ, ਬੇਟੀ ਦੀ ਦਾਤ ਬਖਸ਼ੀ ਹੈ ਰੱਬ ਨੇ। ਤੇ ਜਿਵੇਂ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਹੈ ਭਾਈ ਹਨਾ, ਬਹੁਤ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਸਾਰਿਆਂ ਨੇ ਬਹੁਤ ਜ਼ਿਆਦਾ ਖੁਸ਼ੀ ਮਨਾਈ ਹੈ। ਤੇ ਨਾਮ ਵੀ ਆਪਾਂ ਨੇ ਜਿਹੜਾ ਰੱਖਿਆ, ਉਹ ਵੀ ਸਾਰਿਆਂ ਦੀ ਸਲਾਹ ਨਾਲ ਰੱਖਿਆ ਸਾਰਾ ਕੁਝ। ਮਤਲਬ ਚਲੋ ਅਸੀਂ ਆਏਂ ਨਹੀਂ ਵੀ ਇਕੱਲੀ ਫੈਮਿਲੀ ਨੇ ਡਿਸੀਜਨ ਲੈ ਲਿਆ, ਤੇ ਸਾਰੀ ਕਹਿ ਲਓ ਵੀ ਜਿੰਨੀ ਸਾਡੀ ਫੈਮਿਲੀ YouTube ਵਾਲੀ ਫੈਮਿਲੀ ਆ, ਉਹਨਾਂ ਦੀ ਸਲਾਹ ਲੈ ਕੇ ਅਸੀਂ ਸਾਰੇ ਕੰਮ ਕੀਤੇ ਆ। ਨਾਮ ਤਾਂ ਖਾਸ ਕਰਕੇ ਉਹਨਾਂ ਦੀ ਸਲਾਹ ਤੋਂ ਹੀ ਰੱਖਿਆ, ਅਰ ਜਿਹਦਾ ਸਿਲੈਕਟ ਕੀਤਾ ਇਹ ਨਾਮ, ਜਿਨ੍ਹਾਂ ਦਾ ਮੈਸੇਜ ਤੇ ਕੀੜੀਆਂ ਕਿੱਥੇ ਤੇ ਚੜ੍ਹ ਗਈਆਂ।
ਅੱਗੇ ਨੂੰ ਹੋ ਜਾਓ, ਪਿੱਛੇ।
ਤੇ ਉਹਨਾਂ ਦਾ ਨਾਮ ਵੀ ਆਪਾਂ ਨੇ ਗੈਲ ਦੱਸਿਆ ਹੈ ਹਨਾ, ਭਾਈ ਇਹਨਾਂ ਨੇ ਆਹ ਨਾਮ ਦੱਸਿਆ ਸੀਗਾ, ਆਪਾਂ ਨੇ ਇਹਨਾਂ ਦਾ ਦੱਸਿਆ ਹੋਇਆ ਨਾਮ ਰੱਖਿਆ ਹੈ। ਤੇ ਫਿਲਹਾਲ ਹੁਣ ਮਾਲਕ ਦੀ ਕਿਰਪਾ ਨਾਲ ਬਹੁਤ ਜਲਦੀ ਜੈਸਮੀਨ ਨੇ ਵੀ ਆਪਣਾ ਰਿਕਵਰੀ ਕਰੀ ਹੈ, ਜੈਸਮੀਨ ਦੇ ਸਰੀਰ ਨੇ ਵੀ ਐਨ। ਸਭ ਤੋਂ ਬੜੀ ਗੱਲ ਤਾਂ ਆਪਰੇਸ਼ਨ ਤੋਂ ਬਚ ਗਈ ਹਨਾ, ਉਹਦੇ ਕਰਕੇ ਜੈਸਮੀਨ ਵੀ ਹੁਣ ਬਿਲਕੁਲ ਸਹੀ ਹੈ ਜੀ, ਤੇ ਤੰਦਰੁਸਤ ਆ, ਤੁਰਦੀ ਫਿਰਦੀ ਆ, ਤੇ ਬੱਚਾ ਵੀ ਸਾਡਾ ਬਿਲਕੁਲ ਸਹੀ ਆ। ਮਾਲਕ ਦੀ ਕਿਰਪਾ ਨਾਲ ਡਾਕਟਰ ਸਾਹਿਬ ਆਏ ਤੇ ਉਹ ਗੇੜਾ ਮਾਰ ਗਏ।
ਮੈਂ ਕਿਹਾ ਸਰਦਾਰ ਜੀ ਨਾਲ ਲੜਨ ਨੂੰ ਤਿਆਰ ਆ ਜੈਸਮੀਨ।
ਹਾਂ।
ਪੂਰੇ ਜ਼ੋਰ ਨਾਲ।
ਡਾਕਟਰ ਸਾਹਿਬ ਆਏ ਤੇ ਡਾਕਟਰ ਸਾਹਿਬ ਭਾਈ ਗੇੜਾ ਮਾਰ ਗਏ, ਬੱਚੇ ਨੂੰ ਦੇਖ ਕੇ ਉਹ ਕਹਿੰਦੇ ਵੀ ਠੀਕ ਠਾਕ ਹੈ ਐਨ ਬਿਲਕੁਲ। ਤੇ ਮਾੜੀਆਂ ਜਿਹੀਆਂ ਕੁਛ ਕੁ ਗੱਲਾਂ ਦਾ ਜਿਹੜਾ ਖਿਆਲ ਰੱਖਣਾ ਹੁੰਦਾ, ਉਹ ਸਾਨੂੰ ਉਹ ਦੱਸ ਗਏ ਵੀ ਆਹ ਚੀਜ਼ਾਂ ਦਾ ਖਿਆਲ ਰੱਖਿਓ ਹਫ਼ਤਾ ਕੁ, ਵੀ ਉਹ ਤੋਂ ਬਾਅਦ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਹੈ, ਠੀਕ ਹੈ। ਤੇ ਹੁਣ ਤਿਆਰੀ ਹੋ ਰਹੀ ਹੈ ਜੀ ਸਾਡੇ ਘਰ ਨੂੰ ਜਾਣ ਦੀ। ਘਰੇ ਵੀ ਸਾਰੀ ਤਿਆਰੀ ਕਰਕੇ ਆਏ ਆ, ਡੈਕੋਰੇਸ਼ਨ ਕਰਕੇ ਆਏ ਆ ਹਨਾ। ਤੇ ਪਹਿਲਾਂ ਜਾ ਕੇ ਹੁਣ ਜੈਸਮੀਨ ਨੇ ਅੱਜ ਜਾਣਾ ਜੀ ਮਾਹਲਾਂ ਨੂੰ। ਸਾਰੀ ਤਿਆਰੀ ਤਕਰੀਬਨ ਮੁਕੰਮਲ ਹੋ ਗਈ। ਹੁਣ ਅਸੀਂ ਉਰੋਂ ਤੁਰਨਾ ਜੀ ਹਸਪੀਟਲ ਤੋਂ। ਤੇ ਮੈਂ ਮਿਲਾਉਣਾ ਤੁਹਾਨੂੰ ਸਾਰੀ ਫੈਮਿਲੀ ਨਾਲ। ਦੋ ਬੂਆ ਭਾਈ ਗੁੜੀਆ ਦੀਆਂ ਉਰੇ ਹੈ ਤਿਆਰ ਬੈਠੀਆਂ ਏ, ਕਹਿੰਦੀਆਂ ਵੀ ਅਸੀਂ ਲੈ ਕੇ ਜਾਣਾ ਗੁੜੀਆ ਨੂੰ। ਤੇ ਇੱਕ ਬੂਆ ਡੈਕੋਰੇਸ਼ਨ ਕਰਾਉਂਦੀ ਹੈ ਜੀ ਮਾਹਲਾਂ। ਤੇ ਹੁਣ ਐਨ ਓਕੇ ਰਿਪੋਰਟ। ਆ ਜਾਓ ਫਿਰ ਮਿਲਦੇ ਆ ਜੀ ਸਾਰੀ ਫੈਮਿਲੀ। ਜੀ ਇੱਧਰ ਭਾਈ ਪਹਿਲਾਂ ਛੋਟੀ ਬੂਆ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ, ਗੁੜੀਆ ਰੈਡੀ ਕਰਕੇ ਬਿਠਾਈ ਹੋਈ ਆ ਛੋਟੀ। ਏਸੀ ਤਾਂ ਹੁਣ ਬੰਦ ਏ ਕਰਦੀ ਆ, ਥੋੜੀ ਕੂਲਿੰਗ ਜ਼ਿਆਦਾ ਕਰਦਾ। ਤੇ
ਘੱਟ ਉਹ ਆ ਨਾ ਵਿੱਚ।
ਹਾਂ।
ਤੇ ਉਹਦੇ ਕਰਕੇ।
ਉਹ ਮੇਰੇ ਕਰਕੇ ਨਾ ਘਬਰਾਹਟ ਜਿਹੀ ਹੋ ਜਾਂਦੀ ਆ।
ਏਸੀ ਕਰਕੇ ਨਾ ਹੁਣ ਥੋੜਾ ਜਿਹਾ ਮਤਲਬ ਉਹ ਕਰਦੀ ਆ, ਹੈਂ, ਬੰਦ ਹੋਇਆ ਨਹੀਂ, ਹੈਂ, ਜਾ ਰਿਹਾ ਹੌਲੀ ਹੌਲੀ ਉੱਪਰ ਨੂੰ, ਹੁਣ ਹੋਊਗਾ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਠੀਕ ਹੈ। ਤੇ ਭਾਈ ਗੁੜੀਆ ਨੂੰ ਥੋੜਾ ਜਿਹਾ ਮਤਲਬ ਠੰਡ ਵੀ ਨਹੀਂ ਜ਼ਿਆਦਾ ਲੱਗਣ ਦੇਣੀ ਤੇ ਗਰਮੀ ਵੀ ਨਾ ਲੱਗੇ, ਇਹ ਹਿਸਾਬ ਹੈਂ?
ਇਹ ਗਰਮ ਹੈ। ਪੁੱਛ ਕੇ ਦੇਖੋ ਦੀਦੀ ਇਹਨਾਂ ਨੂੰ, ਗਰਮ ਹੈ, ਕੱਪੜਾ ਨਹੀਂ ਲੈਂਦੀ ਉੱਪਰ।
ਨਹੀਂ ਹੁੰਦੀ ਤਸੀਰ ਨਿਆਣੇ ਦੀ, ਹਰੇਕ ਦੀ ਆਪਣੀ ਆਪਣੀ। ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ?
ਮੈਂ ਪੂਰੀ ਪ੍ਰੈਗਨੈਂਸੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਪ੍ਰੈਗਨੈਂਸੀ 'ਚ ਦੇਖਿਆ ਨੀ ਮੈਂ ਠੰਡੀ ਸੀ, ਮੈਂ ਸੌਰੀ ਗਰਮ ਸੀ, ਤੇ ਤੁਹਾਡੇ ਹੱਥ ਠੰਡੇ ਠੰਡੇ, ਮੈਂ ਕਿਹਾ ਹਾਏ ਮੈਨੂੰ ਤੁਸੀਂ ਕਿੰਨੇ ਠੰਡੇ ਲੱਗਦੇ ਜਾਂ ਸਿਰ ਨੂੰ ਲਾਉਂਦੀ ਸੀ।
ਹਾਂ ਹੂੰ ਹੂੰ
ਇਹਦੇ ਕਰਕੇ ਤੁਸੀਂ ਦੇਖ ਲਓ ਵੀ ਇਹ ਗਰਮ ਹੈ।
ਹਾਂ ਬਿਲਕੁਲ।
ਆਹ ਗੱਲ ਹੈ।
ਤੇ ਹੁਣ ਠੀਕ ਆ ਤੂੰ? ਹੈਂ ਕਾਇਮ ਆ?
ਹਾਂ ਹਾਂ, ਚਲੋ ਚੱਲੀਏ, ਕਿੱਥੇ ਜਾਣਾ ਘੁੰਮਣ?
ਦੱਸ ਮਿਲੋ ਜੀ ਇੱਧਰ ਭਾਈ ਬੜੀ ਬੂਆ ਨੂੰ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਜੇਠੀ ਭੈਣ ਆ, ਹੈਂ। ਇਹ ਸਾਡੀ ਜੇਠੀ ਭੈਣ ਥੋੜੀ ਜਿਹੀ ਲੇਟ ਹੋ ਗਈ ਤੇ
ਹਾਂ
ਕੰਮ ਬਹੁਤ ਆ।
ਹਾਂ, ਪਰ ਮੈਨੂੰ ਹੁਣ ਥੋੜਾ ਮੁੜ ਕੇ ਜਾਣਾ ਪੈਣਾ ਘਰ ਨੂੰ।
ਇਹ ਥੋੜਾ ਵਿਆਹ ਚ ਹਾਂ ਅੱਛਾ ਅੱਛਾ,
ਫੋਨ ਆ ਗਿਆ ਉੱਥੇ, ਰਿਸ਼ਤੇਦਾਰਾਂ ਨੇ ਆਉਣਾ ਏ ਅੱਜ, ਮੈਨੂੰ ਵਾਪਸ ਜਾਣਾ ਪੈਣਾ। ਹੁਣ ਮੈਨੂੰ ਤੂੰ ਰਸਤੇ 'ਚ ਤਾਰ ਜੀ।
ਦੇਖ ਲਓ,
ਹੋਰ ਕਿਆ, ਹੁਣ ਤੂੰ ਰਸਤੇ 'ਚ ਤੈਨੂੰ ਉਤਾਰਨਾ ਪੈਣਾ।
ਆਏ ਵੀ ਸਭ ਤੇ ਲੇਟ ਆ ਭੈਣ।
ਨਹੀਂ ਨਹੀਂ ਸਰਦਾਰ ਜੀ, ਕਿਤੇ ਦੂਰ ਤੇ ਆਉਣਾ ਹੈ। ਦੀਦੀ ਤਾਂ ਹਲੇ ਮਨਾ ਵੀ ਕਰਦੇ ਤੇ ਉਹ ਕਹਿੰਦੇ ਫੇਰ ਸਾਡਾ ਪਤਾ ਨਹੀਂ ਕਿਹੜਾ ਵੱਜਣਾ ਨਹੀਂ ਵੱਜਣਾ, ਤਾਂ ਕਰਕੇ ਮੈਂ ਦੀਦੀ ਨੂੰ ਕਿਹਾ ਵੀ ਮਾਲਾ ਨੇੜੇ ਹੀ ਆ।
ਹਾਂ ਉਹ ਤੁਰ ਪਏ ਤੇ।
ਦੀਦੀ ਕਹਿੰਦੀ ਮੈਂ ਫੇਰ ਆ ਜਾਊਂਗੀ। ਮੈਂ ਕਿਹਾ ਤੁਸੀਂ ਨਿਬੇੜੋ ਕੋਈ ਨਾ, ਅਸੀਂ ਤਾਂ ਆਪਣੇ ਹੀ ਆ ਮੰਨ ਲਓ।
ਹੂੰ ਅੱਛਾ, ਰਿਸ਼ਤੇਦਾਰ ਨੇ ਆਣਾ ਕਿਸੇ ਨੇ ਵੀ ਹੈ।
ਤੇ ਤਾਂ ਕਰਕੇ ਮੈਂ ਕਿਹਾ ਚੱਲ ਹਾਂ, ਰਿਸ਼ਤੇਦਾਰਾਂ ਨੇ ਆਉਣਾ, ਫਿਰ ਮੈਂ ਕਿਹਾ ਚੱਲ ਮੈਂ ਚਲੇ ਜਾਂਦੀ ਹਾਂ, ਫਿਰ ਚੱਲ ਮਾਲਾ ਜਾ ਆਉਂਗੀ ਮੈਂ ਆਪੇ ਕਿਸੇ ਦਿਨ,
ਹਾਂ
ਚਲੋ ਨਹੀਂ ਉਹ ਤਾਂ ਠੀਕ ਹੈ, ਪਰ ਇਹ ਮੇਰੀ ਗੱਲ ਸੁਣ, ਰਿਸ਼ਤੇਦਾਰ ਤੈਨੂੰ ਹੋਰ ਸਾਤੇ ਜ਼ਿਆਦਾ ਹੋ ਗਏ ਹੈਂ।
ਨੇੜੇ ਤਾਂ ਹੈ ਉੱਥੇ ਤੇ। ਹਾਂ, ਫਿਰ ਹੁਣ ਕਿਆ ਕਰੀਏ ਜਦ ਉਹਨਾਂ ਦੀ ਤਾਂ ਮੈਨੂੰ ਮਜਬੂਰੀ ਹੋ ਗਈ।
ਦੇਖ ਲਾ, ਦੇਖ, ਨਹੀਂ ਨਹੀਂ ਭਾਈ, ਜਿਹੜਾ ਸਾਡਾ ਅਲਾਂਭਾ ਏ ਉਹ ਤਾਂ ਦੇਣਾ ਬਣਦਾ।
ਹਾਂ
ਮੈਂ ਦੀਦੀ
ਦੇਖੋ ਦੀਦੀ ਆਈ ਵੀ ਸਭ ਤੇ ਲੇਟ ਆ ਹੈ ਤੇ ਹੁਣ ਚੱਲੀ ਵੀ ਸਭ ਤੇ।
ਹਾਂ, ਉਹ ਤਾਂ ਮੈਂ ਤੁਹਾਡਾ ਤਾਰ ਤਾਂ ਚਲੀ ਚੱਲੀ। ਹਾਂ, ਫਿਰ ਹੁਣ ਉਹਨਾਂ ਦਾ ਹੀ ਫੋਨ ਅਚਾਨਕ ਹੀ ਆ ਗਿਆ ਮੈਨੂੰ ਵੀ ਅਸੀਂ ਆਉਣਾ ਏ।
ਹਾਂ ਲੈ ਮੇਰੀ ਗੱਲ ਕਰਾ, ਕਿਹਦਾ ਆਇਆ? ਮੈਂ ਕਹਣਾ ਭਾਈ ਸਾਡੀ ਭੈਣ ਆ, ਤੁਸੀਂ ਸਾਡੇ ਕੋਲ ਤਾਂ ਰਹਿਣੇ ਨਹੀਂ ਦਿੰਦੇ ਇਹਨੂੰ।
ਹੁਣ ਮੈਂ
ਨਾ ਹੀ ਕਹੋ, ਪਰ ਤੁਸੀਂ ਸਜ਼ਾ ਦੇ ਲਓ ਜਿਹੜੀ ਦੇਣੀ ਆ।
ਹਾਂ ਹਾਂ, ਹੋਰ ਕਿਆ।
ਹੈ ਦੱਸ, ਕਮਾਲ ਹੈ, ਸਾਡੀ ਤਾਂ ਜਮੀ ਨਹੀਂ ਲੱਗਦੀ, ਇਹ ਜਦੇ ਭੱਜ ਲੈਂਦੀ ਆ ਜਦ ਫੋਨ ਆਉਂਦਾ।
ਹਾਂ, ਹੋਰ ਕੀ, ਤੇ ਹੁਣ ਕਿਆ ਕਰੀਏ, ਹੁਣ ਦੂਰ ਤੇ ਮੈਸਾਂ ਵੀ ਚੋਣੀਆਂ ਏ।
ਕਿਆ ਮੈਸਾਂ ਵੀ ਚੋਣੀਆਂ ਤੁਹਾਡੇ ਤੇ ਭਈਏ ਹੈਗੇ ਆ।
ਲੈ
ਦੀਦੀ ਕਹਿ ਦੇ ਕਿ ਮੈਸਾਂ ਵੀ ਚੋਣੀਆਂ ਤੁਹਾਡੇ ਤੇ ਭਈਏ ਹੈਗੇ ਆ।
ਹੋਰ ਕਿਆ। ਹਾਂ, ਭਾਈ ਤੁਹਾਡੇ ਭਈਏ ਹੈਗੇ, ਮੈਂ ਤਾਂ ਆਪ ਚੋਣੀਆਂ ਪੈਣੀਆਂ ਜਾ ਕੇ।
ਰੋਟੀ ਪਾਣੀ ਵੀ ਦੀਦੀ ਨੇ ਕੱਲੀ ਨੇ ਕਰਨਾ ਹੈ। ਆਪਣੇ ਤਾਂ ਰਲ ਕੇ ਕਰ
ਅੱਛਾ, ਅਸੀਂ ਤਾਂ ਗੁਰਦੁਆਰੇ ਹੀ ਜਾਣਾ ਸਾਰਿਆਂ ਨੇ।
ਹੋਰ।
ਰਵਿੰਦਰ, ਆਪਾਂ ਰਲ ਕੇ ਕਰ ਲੈਂਦੇ ਹੁੰਦੇ ਆ, ਜਿਵੇਂ ਦੀਦੀ ਮੰਮੀ ਮੈਂ ਸਮਝ ਲਓ ਵੀ ਮੈਂ ਪਹਿਲਾਂ ਹੁੰਦੀ ਸੀ, ਰਲ ਕੇ ਤਾਂ ਹੋ ਜਾਂਦਾ ਤਾਂ।
ਹਾਂ,
ਕੋਈ ਨਾ, ਰੋਟੀ ਫੂਲ ਤੇ ਪਹੁੰਚ ਜੂਗੀ। ਹੋਰ ਦੱਸ।
ਠੀਕ ਆ, ਪਰ ਮੇਰੀ ਮਜਬੂਰੀ, ਮੈਨੂੰ ਜਾਣਾ ਪੈਣਾ।
ਹਾਂ, ਚਲੋ ਉਹ ਵੀ ਭਾਈ ਜ਼ਰੂਰੀ ਆ, ਹਰੇ ਸਾਰੇ ਕੰਮ ਜ਼ਰੂਰੀ ਆ ਹਨਾ।
ਚਲ ਕੋਈ ਨਾ, ਮੈਂ ਫੇਰ ਕਿਸੇ ਦਿਨ ਜਾ ਆਉਂਗੀ। ਹਾਂ, ਹੋਰ ਕਿਆ, ਦੇਖਣਾ
ਤੇ
ਕੁਛ ਜ਼ਿਆਦਾ ਜ਼ਰੂਰੀ ਕੰਮ ਪੈ ਗਿਆ ਨਾ ਫਿਰ ਤਾਂ ਕਰਕੇ
ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ।
ਵਿਆਹ ਕਰਕੇ ਹੀ ਕੰਮ ਆ ਕੋਈ?
ਹੋ ਗਿਆ।
ਹਾਂ ਹਾਂ, ਵਿਆਹ ਕਰਕੇ ਹੀ ਆ।
ਹਾਂ, ਥੋੜਾ ਜਿਹਾ ਅਸੀਂ ਤਾਂ ਹੀ ਹੁਣ ਮਾਫ ਕਰੀ ਜਾਂਦੇ ਆ ਵੀ ਚੱਲ ਵਿਆਹ ਕਰਕੇ ਉਲਝੀ ਵਿਆਹ।
ਹਾਂ, ਵੀ ਵਿਆਹ ਹੈ, ਹੋਰ ਕਿਆ, ਹੁਣ ਕਿਆ ਕਰੀਏ।
ਹਾਂ, ਨਹੀਂ ਤਾਂ ਨਾ ਅਸੀਂ ਜਾਣ ਨਹੀਂ ਦੀ ਦੇਣੀ, 4-5 ਦਿਨ ਲਾਣੇ ਤੇ।
ਹਾਂ, ਪਤਾ ਕਿਆ ਕਰਨਾ, ਜਿੱਦਣ ਚੌਂਕੇ ਚੜਾਉਣਾ ਹੈ ਮੈਨੂੰ ਮੰਮੀ ਨੇ ਮਾਂ ਵਾਲੀ ਨੇ, ਮੈਂ ਫਿਰ ਉਦਣ ਸੱਦ ਲੈਣੀ ਵੀ ਆ ਜਾ ਭਾਈ, ਸਵੇਰੇ ਸਾਜਰੇ ਹੀ ਬੁਲਾ ਲੈਣੀ
ਹਾਂ ਹੂੰ ਹਾਂ
ਹਾਂ,
ਭਾਈ, ਬਹਾਨੇ ਲਾਈ ਜਾਵੇ ਮੇਰੇ ਆਹ ਕੰਮ ਤੇ ਆਹ ਕੰਮ ਆ।
ਹਾਂ, ਫੇਰ ਕੋਈ ਬਹਾਨਾ ਨਹੀਂ ਸੁਣਨਾ,
ਹਾਂ,
ਦੀਦੀ ਭਾਈ ਤੈਨੂੰ ਦੱਸਤਾ ਹੁਣ।
ਠੀਕ ਹੈ? ਹਾਂ, ਮੈਨੂੰ ਦੱਸ ਦੀ ਜਿੱਦਣ ਬੁਲਾਉਣੀ ਹੋਈ, ਮੈਂ ਲੈ ਕੇ ਆਉਂਗਾ ਜਾ ਕੇ।
ਠੀਕ ਆ, ਠੀਕ ਆ। ਹਾਂ,
ਹਾਂ, ਫੇਰ ਮੈਂ ਦੇਖੂੰਗਾ ਕਿਹੜਾ।
ਮੈਂ ਲੈ ਆਉਂਗਾ, ਇਹ ਠੀਕ ਆ, ਕੋਈ ਨਾ, ਮੈਂ ਕਿਹਾ ਚਾਹੇ ਮੈਨੂੰ ਜਦ ਮਰਜੀ।
ਇੱਕ ਜੀ ਦੂਰ ਬਹੁਤ ਰਹਿੰਦੀ, ਕਰੇ ਕਿਆ ਬੰਦਾ, ਦੂਰ ਬਹੁਤ ਰਹਿੰਦੀ ਦੀਦੀ ਕਰਕੇ।
ਹਾਂ, ਫੇਰ ਮੈਂ ਦੇਖੂੰਗਾ ਕਿਹੜਾ ਰਿਸ਼ਤੇਦਾਰ ਰੋਕਦਾ।
ਹੋਰ ਕਿਆ।
ਹਾਂ।
ਫਿਰ ਹੁਣੇ ਜਦ ਅੱਜ ਜ਼ਰੂਰੀ ਆ, ਬਾਕੀ ਦਾ ਇੰਨਾ ਉਹ ਨਹੀਂ ਆਇਆ। ਫਿਰ ਤਾਂ ਚੱਲ ਸਰ ਜਾਣਾ ਫਿਰ ਤਾਂ।
ਚੱਲ ਠੀਕ ਆ। ਤੇ ਚੱਲ ਭਾਈ ਬੜੀ ਭੈਣ ਆ ਸਾਡੀ, ਮੰਨ ਲੈਂਦੇ ਇਹਦੀ ਗੱਲ ਵੀ ਮੰਨਣੀ ਪੈਣੀ ਆ, ਹੈਂ, ਸਿਰ ਮੱਥੇ ਇਹਦੀ ਕਹੀ ਵੀ ਗੱਲ ਵੀ।
ਹਾਂ, ਹੋਰ ਕਿਆ, ਫਿਰ ਕਿਆ ਕਰੇ ਹੁਣ।
ਪਰ ਜਿੱਦਣ ਹੁਣ ਅਸੀਂ ਬੁਲਾਉਣੀ ਆ ਨਾ, ਫਿਰ ਜਿਹਨੇ ਉਦਣ ਬਹਾਨਾ ਲਾਇਆ ਕੋਈ, ਹਾਂ, ਚਾਹੇ ਮੈਸਾਂ ਮੈਂ ਨਾਲੇ ਮੈਂ ਟਰਾਲੀ ਲੈ ਕੇ ਆਣੀ, ਮੈਂ ਕਹਣਾ ਜੇ ਮੈਸਾਂ ਚੋਣ ਦਾ ਬਹਾਨਾ ਨਾ, ਮੈਸਾਂ ਵੀ ਨਾਲੇ ਚੜਾ ਕੇ ਲੈ ਕੇ ਆਉਣੀ ਆ, ਵੀ ਫੂਲੇ ਬੰਨ ਲੂਗੇ ਲਿਜਾ।
ਹਾਂ। ਹਾਂ, ਮੇਰੇ ਨਾਲ ਕੱਢ ਕੇ
ਮੈਂ ਸੱਚ ਨੂੰ ਅੱਧਾ ਘੰਟਾ ਮਸੀ ਲੱਗਦਾ, ਚੁਆ ਕੇ ਲਿਆਇਓ।
ਹਾਂ।
ਮੈਂ ਤਾਂ 10 ਮਿੰਟ ਲਾਉਣੇ ਆ।
ਬਸ ਆ ਇੱਕ ਤੁਸੀਂ ਚੋ ਲਿਓ, ਇੱਕ ਦੀਦੀ ਚੋਲੂਗੀ, ਚਲ।
ਹੋਰ ਕੀ।
ਹਾਂ,
ਹਾਂ, ਵਧੀਆ ਸਗੋਂ ਤਿੰਨ ਤਾਂ ਹੈਗੀ ਆ ਜੋੜੇ ਨੂੰ।
ਬਸ ਫੇਰ ਕੋਈ ਚੱਕਰ ਨਹੀਂ, ਤੈਨੂੰ ਫੂਲ ਛੱਡ ਦੇਣਾ, ਮੈਂ ਸਮੇਂ ਆਪੇ ਆ ਕੇ ਚੋਜੂ।
ਹਾਂ, ਬਸ ਬਾਰੀ ਬਾਰੀ ਚੋਣੇ। ਆਹੋ, ਠੀਕ ਆ।
ਹੋਰ ਦੱਸ।
ਫੂਲ ਕਾਤੇ ਛੱਡਣੀ ਮਾਂ, ਲੈ ਕੇ ਆਉਣੀ ਆ ਮਾਂ ਤੇ
ਹਾਂ, ਠੀਕ ਆ।
ਚੱਲ ਮਾਲਾ ਮਾਲਾ,
ਚੌਕੇ ਚੜਾਉਣੀ ਆ।
ਜਾਣਾ ਮਾੜਾ ਤੂੰ ਆ।
ਚੱਲ ਮਾਲਾ ਚਾਹੇ, ਕੋਈ ਗੱਲ ਨਹੀਂ।
ਹਾਂ, ਹੋਰ ਕਿਆ। ਹਾਂ, ਕੋਈ ਗੱਲ ਨਹੀਂ।
ਤੇ
ਆ ਦੂਸਰੀ ਵੀ ਪੁੱਛ ਲਓ, ਪਤਾ ਨਹੀਂ ਬੀਪੀ ਵਧਿਆ ਵਾ, ਪਤਾ ਨਹੀਂ ਲੋ ਹੋਇਆ ਵਾ, ਠੰਡੀ ਹੋਈ ਪਈ ਆ।
ਕਿਆ ਹੋ ਗਿਆ ਭਾਈ? ਦੀਦੀ ਅੱਜ ਸੁਸਤ ਜੀ ਆ।
ਆ ਸੁਸਤ ਸੱਚੀ, ਮੇਰਾ ਸਰੀਰ ਨਹੀਂ ਕੰਮ ਕਰਦਾ ਅੱਜ।
ਹਾਂ, ਕੁਛ ਤਾਂ ਚੱਲ ਅਣਿੰਦੇ, ਕੁਛ ਵਿਆਹ ਕਰਕੇ ਵੀ ਹੈ ਨਾ ਥਕਾਵਟ
ਦਰਦ ਜ਼ਿਆਦਾ ਹੋਈ। ਨਾ
ਵਿਆਹ ਕਰਕੇ ਵੀ ਹੋ
ਹੋਈ।
ਇੰਦੇ ਵੀ ਕੁਛ ਹੈ, ਰਾਤ ਇਹਨੇ ਸੌਣ ਨਹੀਂ ਦਿਆ ਜਮਾਂ ਵੀ, ਅਸੀਂ
ਗਿਆ, ਥਕੇਵਾ ਹੋ ਗਿਆ। ਹਾਂ।
ਹਾਂ, ਵਿਆਹ ਕਰਕੇ ਵੀ ਥਕਾਵਟ ਹੋਈ ਵੀ, ਉੱਪਰ
10 ਮਿੰਟ ਵੀ ਨਹੀਂ ਸੋਈਆਂ।
ਹੋ ਤਾਂ ਜ਼ਿਆਦਾ ਫਿਰ ਸੌਂਦੇ ਨਹੀਂ ਹੁੰਦੇ।
ਤੇ ਰਾਤ ਜਗਰਾਤਾ ਚੰਗਾ ਕਰਾਇਆ
ਹਾਂ, ਹੋਰ ਕਿਆ ਫਿਰ।
ਸਾਡੇ ਲੱਡੂ।
ਮੈਂ ਮਾਸੀ ਬੈਠੀਆਂ ਨੇ ਰਾਤ ਕੱਟੀ ਅਸੀਂ।
ਹਾਂ।
ਹਾਂ,
ਬਸ ਸਿਰਫ ਬੜੀ ਹੱਦ ਅਸੀਂ ਪੂਰੀ ਰਾਤ ਵਿੱਚ 15 ਕੁ ਮਿੰਟ ਪਈਆਂ ਹੋਣਗੀਆਂ।
ਤੇ
ਫੇਰ ਨਹੀਂ
ਪੂਰੀ ਰਾਤ ਵਿੱਚ ਪਏ ਕਰੀਏ ਜਾਂ ਲਾਏ ਕਰੀਏ ਮੜੇ ਟੂਈ ਜਦੇ ਉੱਠ ਕੇ ਟੈ।
ਰਾਤ ਨੂੰ ਔਖੀ।
ਨਹੀਂ, ਇਹ ਵੀ ਬਾਈ ਡਿਊਟੀ
ਇਹ ਚੁੱਪ ਕਰਕੇ ਧੂਦਾ ਹੋਣਾ, 2 ਵਜੇ ਤਾਂ ਮੈਂ ਹੇਠਾਂ ਨੂੰ ਗਈ ਆ। ਇਹ ਕਦੇ ਦਵਾਈ ਪੁੱਛਣ ਗਏ, ਟੀਕਾ ਲਵਾਉਣ ਰਾਤ ਨੂੰ 2:30 ਵਜੇ ਜੈਸਮੀਨ ਦਾ ਦਰਦ ਹੋਣ ਲੱਗ ਗਿਆ ਤਾਂ ਫਿਰ ਇਹਦਾ ਟੀਕਾ ਲਵਾਇਆ ਲਿਆ ਕੇ।
ਫੇਰ। ਹਾਂ, ਡਿਊਟੀ, ਹਾਂ ਇਹ ਡਿਊਟੀ ਬਹੁਤ ਸਖਤ ਰਹੀ ਹੈ।
ਹੋਰ ਤਾਂ ਕਰਕੇ ਨਹੀਂ ਅਸੀਂ ਪਈਆਂ ਹੀ ਤਾਂ ਨਾ ਮਾਸੀ ਸੋਈ ਨਾ ਮੈਂ ਸੋਈ ਆ।
ਚਾਚਾ ਜੀ ਆ ਗਏ ਉਧਰ, ਮਾਸੀ ਜੀ ਦੀ ਐਂਟਰੀ ਹੋ ਗਈ।
ਨਾ ਇਹਨਾਂ ਨੇ ਮੈਨੂੰ ਸੌਣ ਦਿੱਤਾ, ਨਾ ਆਪ ਸੌਂਇਆ।
ਹਾਂਜੀ।
ਹੋਰ ਕਿਆ, ਜੇ ਮੈਂ ਇੱਥੇ ਪੈ ਜੇ ਕਰਾਂ, ਨਹੀਂ ਉਧਰ ਨੂੰ ਪੈ ਜਾ, ਉਧਰ ਪੈ ਜੇ ਕਰਾਂ ਤਾਂ ਇੱਧਰ ਨੂੰ
ਹੋਰ
ਹੋ ਗਈ ਤਿਆਰ?
ਪੈ ਜਾ, ਬਸ ਆਹੀ ਕੁਛ।
ਹੋਰ।
ਅੱਛਾ ਜੀ।
ਡਾਕਟਰ ਕਹਿੰਦਾ ਐਨ ਠੀਕ ਹੈ ਤੁਹਾਡੇ?
ਠੀਕ ਹੈ,
ਨਹੀਂ, ਉਹ ਡਾਕਟਰ ਕਹਿੰਦਾ ਐਨ ਠੀਕ ਹੈ।
ਠੀਕ ਆ।
ਹਾਂ ਹਾਂ, ਠੀਕ
ਹੁਣ
ਮਾਸੀ ਉਹ ਵੀਰਵਾਰ ਨੂੰ
ਹਾਂਜੀ ਹਾਂਜੀ,
ਸ਼ਨੀਵਾਰ ਨੂੰ ਬੁਲਾਇਆ ਉਹਨਾਂ ਨੇ,
ਬੁਲਾਇਆ ਇਹਨੂੰ, ਵੀਰਵਾਰ ਨੂੰ ਬੁਲਾਇਆ,
ਹਾਂ,
ਵੀਰਵਾਰ ਨੂੰ, ਸ਼ਨੀਵਾਰ ਨੂੰ।
ਕੋਈ ਲੋੜ ਨਹੀਂ। ਉਹ ਯਾਰ ਪਤਾ ਕਿਆ ਹੈ, ਉਹ ਤਾਂ ਉਹਨਾਂ ਨੇ ਪੀਲੀਆ ਚੈੱਕ ਕਰਨ ਵਾਸਤੇ, ਟੈਸਟ ਕਰਨ ਵਾਸਤੇ, ਜੇ ਸਾਨੂੰ ਲੱਗਿਆ ਸੀ ਤਾਂ ਲੈ ਕੇ।
ਸ਼ਨੀਵਾਰ ਨੂੰ।
ਹਾਂ,
ਤਾਂ ਨੂੰ ਦਿਖਾ ਦਾਂਗੇ ਸਰਦਾਨੇ ਨੂੰ।
ਆਹੋ ਆਹੋ
ਬਿਲਕੁਲ ਬਿਲਕੁਲ ਬਿਲਕੁਲ।
ਉਹ ਜੇ ਲੋੜ ਤਾਂ ਹੈ, ਇਹਦਾ ਉਹਨਾਂ ਨੇ ਤਾਂ ਸੂਈ ਲਾ ਕੇ ਟੈਸਟ ਕਰਨਾ ਬਸ, ਬਿਨਾਂ ਮਤਲਬ।
ਉਹ ਆਪ ਦਿਖਾ ਜੇ ਜਾਊਗੇ।
ਟੀਕੇ ਲਗਾ ਤੇ ਉਹਨਾਂ ਨੇ।
ਹੂੰ
ਹਾਂ,
ਸਰਦਾਨੇ ਨੂੰ ਚੈੱਕਅਪ ਕਰਾਉਣਾ ਹੋਇਆ ਕਰਾ ਲਏ।
ਸਰਦਾਰ ਹਾਂ, ਸਰਦਾਰ ਨੇ ਦਿਖਾ ਲਿਓ।
ਆਹੋ, ਮੈਂ ਉਹੀ ਕਹਿੰਦੀ ਆ।
ਹੂੰ ਹੂੰ
ਲੋੜ ਹੀ ਨਹੀਂ ਪੈਣੀ।
ਕਿਉਂਕਿ ਬੱਚਿਆਂ ਦਾ ਬਹੁਤ ਬੜਾ ਡਾਕਟਰ ਹੈ।
ਹਾਂ
ਹੂੰ।
ਚੱਲੀਏ ਫਿਰ।
ਚਲੋ ਜੀ ਚਲੋ, ਤੁਹਾਨੂੰ ਉਡੀਕਦੀ ਸੀ।
ਤੇ ਚੱਲ ਫੇਰ ਹੁਣ ਲੈ ਕੇ ਰੱਬ ਦਾ
ਲੋਕ ਵਾਹਿਗੁਰੂ
ਰੀਤ ਦੇ ਸੈਂਡਲ ਚੱਕ ਲਓ,
ਨਾਮ। ਭਾਈ ਤੇਰੀ ਡਿਊਟੀ ਆ ਡੱਬੇ ਪਰ, ਹੁਣ ਲੈ ਕੇ ਆਣਾ ਤਾਂ ਠੀਕ ਆ ਨੀਚੇ ਨੂੰ।
ਆ ਸਾਈਡ ਤੇ।
ਇਹਨੂੰ ਪਾ ਲਓ ਵਿੱਚ।
ਤੇ ਕੰਬਲ ਕੁੰਬਲ ਸਾਰੇ ਭਾਈ,
ਮੇਰਾ ਕੀ ਹੈ?
ਇੱਧਰ ਹੀ ਜਾਣਗੇ।
ਉਹ ਐਨਕਾਂ ਵੀ ਵਿੱਚੇ ਸੱਟ ਲਾਈ ਦੇ।
ਮਾਸੀ ਚੱਕੇ ਨਹੀਂ ਹੁੰਦਾ ਕਿਸੇ ਤੇ ਇਹ ਪਾ ਕੇ ਵਿੱਚ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਰਹਿਣ ਦੋ ਮਾਸੀ।
ਇਹ ਇਕੱਠਾ ਜੀ ਦਿੰਦੀ ਹੈ।
ਤੇ
ਚਲੋ ਜੀ,
ਨਹੀਂ,
ਚਲੋ ਫਿਰ
ਲੈ ਜੀ।
ਆ ਦੇਖੋ ਲਾਈ ਹੋਈ ਆ।
ਚਲ ਗਈ ਲਾਈਟ।
ਨਹੀਂ, ਆ ਤਾਂ ਹੈ ਮਾਸੀ, ਕੱਚੀ ਜੀ ਹੋਈ ਤਾਂ ਵਿੱਚੇ ਜੇ ਨਹੀਂ ਦਿਖਾਈ ਦੀ
ਡਾਕਟਰ ਕਹਿੰਦਾ ਇਹ ਤਾਂ ਜਾਣਾ ਨਹੀਂ, ਇਹਨਾਂ ਨੇ ਲਾਈਟ ਹੀ ਕੱਟ ਦੇਣਾ।
ਸਹੀ ਗੱਲ ਆ
ਪਾਈ ਤੇ ਉਹ ਚ ਠੀਕ ਹੈ।
3 ਵਜੇ ਦੀ ਛੁੱਟੀ ਦਿੱਤੀ ਵੀ 5, 5:30 ਹੋ ਚੱਲੇ।
ਵੀ ਲਾਈਟ ਹੀ ਕੱਟੋ ਹੈ, ਸਹੀ ਗੱਲ ਆ ਜੀ।
ਉਹ ਚੱਕ ਲਓ ਪੈਡ ਵੀ, ਚਾਰਜਰ ਵਗੈਰਾ ਗਏ। ਮੇਰੀ ਤਾਰ,
ਉਹ ਚੁੰਨੀ ਚੱਕ
ਇੱਧਰ ਸਮਾਨ ਸਮੂਨ ਇੱਧਰੋਂ ਸਾਰਾ ਚੱਕ ਲਿਆ ਜੀ ਸਮਾਨ।
ਪਾਵਰ ਬੈਂਕ
ਉੱਥੇ ਜਾ ਕੇ ਪਈ ਉਹ
ਮੇਰਾ ਪਲੱਗ ਵਗੈਰਾ,
ਦੇਖ ਲੈ,
ਮੇਰਾ ਬੈੱਡ ਮੇਰਾ
ਮੇਰੀ ਤਾਰ ਤੋਂ
ਉਧਰ ਚੱਕ ਨਹੀਂ।
ਜ਼ਿਆਦਾ ਕਹਿੰਦੀ ਸੀ ਮੈਨੂੰ ਬੈਠ ਬਗਾਨੀ ਨਹੀਂ ਆ, ਤੂੰ ਛੱਡ ਕੇ ਜਾਣੀ ਦੀ ਕਰਦਾ ਕਹਿੰਦੀ ਦੇਖ ਲੈ।
ਨਹੀਂ, ਮੈਨੂੰ ਮੇਰੇ ਬੈੱਡ ਦੀ ਯਾਦ ਆਉਂਦੀ ਪੂਲ ਵਾਲੇ ਦੀ।
ਚੱਲ ਉੱਠ ਹੁਣ
ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਨੇ ਕੱਲ ਨੂੰ ਹੀ ਭੱਜੇ ਹੋਣਾ।
ਮਾਸੀ,
ਹਾਂ, ਉਹਨੂੰ ਚੱਲ।
ਚੱਲ ਉੱਠ ਉੱਠ।
ਇੱਕ ਮਿੰਟ, ਮੈਨੂੰ
ਇਹਨੂੰ ਠੰਡੇ ਨੂੰ ਛੱਡ ਦੇ।
ਨਹੀਂ ਮਾਸੀ, ਮੇਰੇ ਗੈਸ ਨਿਕਲੀ ਜਾਂਦੀ ਆ।
ਨਹੀਂ, ਇਹ ਕਹਿੰਦੀ ਮੈਂ ਆਪੇ ਉੱਠੂੰਗੀ।
ਵਧੀਆ।
ਨਹੀਂ, ਲਿਮਕਾ ਤਾਂ ਕਹਿੰਦੇ ਉਹ ਠੀਕ ਹੈ।
ਚਲੋ ਲਿਮਕਾ ਉਹਨਾਂ ਨੇ ਕਿਹਾ ਹੈ ਹਨਾ।
ਲਿਮਕਾ ਕਹਿੰਦੇ ਡਾਕਟਰ ਲਿਮਕਾ ਦੇ ਦੇ ਕੋਈ।
ਨਾ ਨਾ ਨਾ, ਠੀਕ ਆ। ਦੇਖੀ ਥੱਲੇ ਪੀੜੀ ਪਰ ਬੈਲੈਂਸ ਆਪਣਾ
ਹਾਂਜੀ ਹਾਂਜੀ, ਪੀੜੀ ਪੈਰ ਨਾਲ,
ਨਾ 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 ਨਾ, ਠੀਕ ਹੈ।
ਤਿਲਕ ਨਾ ਜਾਏ।
ਬਿਲਕੁਲ ਬਿਲਕੁਲ। ਤੇ ਆ
ਮੇਰਾ ਸਰਾਣਾ ਚੱਕ ਲਓ।
ਜਾਂ ਚਾਬੀ ਦੇ, ਮੈਂ ਗੱਡੀ ਕਰਾਂ ਮੂਹਰੇ ਨੂੰ ਹਸਪੀਟਲ।
ਕੰਬਲ ਲਾਓ ਜੀ ਲਾਓ।
ਆ ਚੱਕ ਚੱਪਲਾਂ ਆ ਲਓ।
ਹੋ ਗਈ ਜੀ ਰਵਾਨਗੀ ਸਾਡੀ ਘਰ ਨੂੰ। ਤੇ ਹਾਂਜੀ ਪਾਪਾ ਜੀ।
ਤੇ ਚੱਲੇ ਆ ਜੀ ਹੁਣ ਭਾਈ ਅਸੀਂ ਆਪਣੀ ਗੁੱਡੀਆਂ ਨੂੰ ਘਰ ਨੂੰ ਲੈ ਕੇ।
ਹੌਲੀ ਰਵਿੰਦਰ। ਹਾਂ,
ਜਮੀ ਦਾ ਹੌਲੀ ਆ ਪਹਿਲੀ ਐਂਟਰੀ।
ਦਹੀਂ ਵਾਲੇ ਗੋਲ ਗੱਪੇ ਖਾਣੇ ਮੈਂ।
ਹਾਂ, ਹੁਣੇ ਤੈਨੂੰ ਖਿਲਾਵਾਂ ਦਹੀਂ ਵਾਲੇ ਗੋਲ ਗੱਪੇ।
ਦੇਖਿਆ, ਮੈਂ ਜਾਣ ਕੇ ਗਿਆ ਨਾ, ਜਿਹੜੇ ਗਏ ਤੇ ਤੈਨੂੰ ਦੇਖ ਲਓ। ਹੁਣ ਤਾਂ ਵੈਸੇ ਮੈਂ ਬਾਅਦ ਚ ਜੋ ਮਰਜ਼ੀ ਖਾ ਸਕਦੀ, ਜਦ ਮੈਂ ਬਿਲਕੁਲ ਠੀਕ ਹੋ ਗਈ।
ਨਹੀਂ, ਸਿਹਤ, ਹਾਂ, ਸਿਹਤ ਦੇ ਉੱਪਰੋਂ ਕੁਝ ਨਹੀਂ ਹੈਗਾ।
ਸਵਾ ਮਹੀਨਾ ਹਜੇ ਕੁਝ ਨਹੀਂ ਖਾ ਸਕਦੀ
ਹਾਂ ਹਾਂ,
ਪਹਿਲਾਂ
ਚੀਜ਼।
ਤਾਂ ਹੀ ਕਿਹਾ ਵੀ ਮੈਂ ਜਦ ਠੀਕ ਹੋ ਗਈ ਨਾ।
ਹਾਂ, ਪਹਿਲਾਂ ਸਹੀ ਹੋਵੋ, ਫਿਰ ਉਹ ਤੋਂ ਬਾਅਦ ਜੋ ਮਰਜ਼ੀ ਖਾਓ, ਠੀਕ ਨੇ?
ਹਾਂ, ਫਿਰ ਤਾਂ ਖਾਂਦੇ ਬਾਜੀ।
ਠੀਕ ਹੈ, ਠੀਕ ਹੈ।
ਉਹ ਵੀ ਨੋਰਮਲ ਚੀਜ਼, ਕਿਉਂਕਿ ਦੁੱਧ ਵਿੱਚ ਨਿਆਣੇ ਨੂੰ ਉਹ
ਹਾਂ
ਹਾਂ, ਉਹਨੂੰ ਵੀ ਪ੍ਰੋਬਲਮ ਨਾ ਹੋਵੇ ਅੱਗੇ।
ਹਾਂ, ਕਿਉਂਕਿ ਹੁਣ ਜਿਹੜੀ ਡਾਈਟ ਆ ਉਹ ਬੱਚੇ ਨੇ ਵੀ ਲੈਣੀ ਆ ਹਨਾ।
ਹਾਂ।
ਤੇ ਇੱਥੇ ਮੈਨੂੰ ਲੱਗਦਾ ਸਾਈਡਾਂ ਵਾਲੇ ਗੁਬਾਰੇ ਫੁੱਟ ਜਾਣੇ ਆਪਣੇ ਯਾਰ, ਰਾਸਤਾ ਪੂਰਾ ਪੂਰਾ ਹੈ ਉਰੇ ਸ਼ਾਇਦ
ਚਲੋ ਚਲੋ, ਨਿਕਲ ਜੀ। ਨਹੀਂ ਨਹੀਂ ਫਟਦੇ ਇਹ ਦਾਉ ਵਾਲੇ ਬਾਬਾ ਜੀ, ਕੁਛ ਨਾ ਕਰਾਇਓ।
ਸ਼ਾਇਦ।
ਦੇਖਿਆ,
ਤੇ
ਉਹਨਾਂ ਨੇ ਤਾਂ ਮੇਰੇ ਨਾਲ ਸਹਾਈ ਹੋ ਗਏ ਤੇ ਗੁਬਾਰੇ ਕਿਆ ਚੀਜ਼ ਉਹਨਾਂ ਲਈ।
ਆਹੀ ਰਸਤਾ ਥੋੜਾ ਜਿਹਾ ਮੁਸ਼ਕਲ ਆ, ਗਾਹਾਂ ਫਿਰ ਰਸਤਾ ਸਾਰਾ ਸਾਫ਼ ਆ।
ਹਾਂ,
ਤੇ ਵਾਹਿਗੁਰੂ ਕਰੇ ਕਿਰਪਾ ਭਾਈ, ਪਹਿਲੀ ਵਾਰ ਸਾਡੀ ਗੁੱਡੀਆ ਦੇ ਹੁਣ ਕਹਿ ਲਓ ਵੀ
ਹੁਣ ਇਹ ਦੁਨੀਆ ਦੇਖਣ ਲੱਗੂਗੀ ਪਹਿਲੀ ਵਾਰ।
ਹਾਂ, ਪਹਿਲੀ ਵਾਰ ਇਹਨੇ ਅੱਜ ਆਪਣੇ ਨਾਨਕੇ ਜਾਣਾ।
ਹਾਂ,
ਹਾਂ, ਨਾਨਕੇ
ਨਾਨਕੇ ਪੈਰ ਪਾਉਣਾ।
ਐ ਤਾਂ ਆਪਣੇ ਪਿੰਡ ਨੂੰ ਵੀ ਦੇਖ ਕੇ ਜਾਊਗੀ ਵੀ ਆਹ ਦੇਖੋ ਮੇਰਾ ਪਿੰਡ ਲੰਘ ਗਿਆ।
ਪੈਰ। ਹਾਂ ਹਾਂ, ਤੇ ਉਸ ਤੋਂ ਬਾਅਦ ਫੇਰ ਜਿੱਦਣ ਪਿੰਡ ਆਉਂਗੇ ਉਦਣ ਵੀ ਇਹਦਾ ਨਿੱਘਾ ਸਵਾਗਤ ਕਰਾਂਗੇ ਐਨ ਜ਼ੋਰ ਸ਼ੋਰ ਨਾਲ, ਪੂਰੇ ਜੋਰਾਂ ਸ਼ੋਰਾਂ ਨਾਲ ਹਨਾ।
ਹੂੰ ਹੂੰ
ਤੇ ਬਸ ਹੁਣ ਜਾ ਰਹੇ ਆ ਜੀ ਮਾਲਾ ਨੂੰ, ਤੇ ਫਿਰ ਅੱਗੇ ਜਾ ਕੇ ਮਿਲਦੇ ਆ।
ਹੂੰ ਤੇ ਹੁਣ ਅੱਗੇ ਜਾ ਕੇ ਆਪਾਂ ਮਿਲਦੇ ਆਂ। ਉਹ ਤਾਂ ਟਰੱਕ ਖੜਾ ਮੂਹਰੇ ਜੀ, ਹੁਣ ਕਿੱਦਾਂ ਜਾਓਗੇ?
ਦੇਖਦੇ ਆ, ਮੈਨੂੰ ਲੱਗਦਾ ਰਸਤਾ ਫਸ ਗਿਆ, ਬੰਦ ਆ ਉਰੇ ਸ਼ਾਇਦ।
ਹਾਂ, ਦੇਖ ਲਓ ਦੇਖ ਲਓ। ਲਓ ਭਾਈ, ਪਹੁੰਚ ਗਏ ਮਾਲਾ। ਠੀਕ ਹੈ, ਤੇ ਸਾਰੇ ਸਵਾਗਤ ਲਈ ਸਾਡਾ ਖੜੇ ਆ।
ਸਾਡੇ ਅੱਧੇ ਗੁਬਾਰੇ ਉੜ ਗਏ ਜੀ, ਅਸੀਂ ਆਪ ਵਾਲੇ ਵੀ ਤਾਰ ਲਏ ਸੀਗੇ, ਇਹ ਹੁਣ ਦੁਬਾਰਾ ਪਿੰਡ ਪਹੁੰਚ ਕੇ ਲਾਏ ਵੀ ਸਾਨੂੰ ਆਏ ਤਾਂ ਵੀ ਇਹ ਵੀ ਨਾ ਉੜ ਜਾਵੇ।
ਉਹਨੂੰ ਬੁਲਾ ਲਾ, ਕਰਨ ਨੂੰ ਬੁਲਾ ਲਾ।
ਕਰਨ ਨੂੰ ਬੁਲਾਓ।
ਸ਼ੀਸ਼ਾ ਖੋਲ।
ਉਹਨੂੰ ਬੁਲਾ ਲਾ, ਹੈਪੀ ਸਾਹਿਬ ਵਿਹਲਾ ਹੋ ਗਿਆ। ਹੈਪੀ ਨੂੰ ਬੁਲਾ ਲਾ, ਉਹ ਖੜਾ ਮੁੰਡਾ।
ਮੈਂ ਤਾਂ ਸ਼ੂਟ ਕਰ ਕੇ ਦੇਖ।
ਆਰੇ ਬੱਚੇ ਆ ਰੀਤ ਦੇ ਲੈ ਕਿੱਥੇ ਜਾਂਦੇ।
Welcome ਜੀ, welcome, welcome ਜੀ, welcome, welcome, welcome.
ਸ਼ੁਭ ਕਿੱਥੇ ਹੈ? ਸ਼ੁਭ ਦਿਖਦੀ ਨਹੀਂ।
ਸ਼ੁਭ ਵੀ ਰਹੀ ਹੈ। ਹਾਂ,
ਮੋਰੇ ਤੇ ਖੜੀ ਆ।
ਸਾਡੇ
ਵਧਾਈਆਂ ਜੀ ਤੁਹਾਨੂੰ।
ਆਇਆ ਪੁੱਤ, ਹੌਲੀ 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 ਉਤਰੋ ਨਾ।
ਅਬ ਖਾਣਾ ਨਹੀਂ।
ਜੈਸਮੀਨ ਨੂੰ ਤਾਰੋ ਮਾੜਾ ਜਾ।
ਤੇ ਵਧਾਈਆਂ ਜੀ।
ਵਧਾਈਆਂ ਜੀ, ਵਧਾਈਆਂ ਤੁਹਾਨੂੰ।
ਹਾਂ ਆਡੇ ਘੁਮਾਰੇ ਅੱਧੇ ਉੜ ਗਏ ਜੀ, ਸਾਰੇ ਹੀ ਉੜ ਗਏ ਜੀ।
ਇੱਕ ਕੱਢੇ ਉਹਨੂੰ।
ਕਾਹਨੂੰ ਆਂਟੀ ਆ ਗਾਹਾਂ ਆ ਕੇ ਅਸੀਂ ਬਹੁ ਮੋਹਰੇ ਵਾਲੇ ਦਾ ਨਾ ਪੱਟ ਕੇ ਹੀ ਰੱਖ ਲਏ ਅੰਦਰ ਤਾਰ ਕੇ।
ਹਾਂ,
ਪਹਿਲਾਂ ਕੱਢਣੇ ਤੇ ਪੈਰ ਬਾਹਰ।
ਦੇਖੀ ਦੇਖੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਉਧਰ ਨੂੰ ਰੈਂਪ ਨੂੰ ਚੜ ਜੂਗੀ ਹੌਲੀ ਹੌਲੀ।
ਹਾਂ, ਇੱਧਰ ਨੂੰ ਆ ਜਾ।
ਉਧਰ ਨੂੰ ਹਾਂਜੀ।
ਹੂੰ,
ਗੁੜੀਆ ਨੂੰ ਮੈਂ ਕਹਿੰਦਾ ਐਂਟਰੀ ਇੱਧਰ ਨੂੰ ਮੇਨ ਤੇ ਕਰਵਾ ਦਿਓ।
ਆ ਇਹਨੂੰ
ਨਾ ਨਾ, ਇੱਧਰ।
ਨਾ ਸਰ
ਨਾ, ਇਹਨੂੰ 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 ਛੋਟੀ ਜੀ ਨੂੰ, ਸਾਡੀ ਧੀ ਰਾਣੀ ਨੂੰ ਇੱਧਰ।
ਹਾਂਜੀ।
ਆ ਨਹੀਂ, ਇੱਕ ਮਿੰਟ, ਆ ਨਾ ਦੇ ਤੂੰ, ਪਹਿਲਾਂ ਸ਼ਗਨ ਲੈ ਕੇ ਫਿਰ ਦੇਣੀ ਮੈਂ।
ਹਾਂ ਹਾਂ, ਹੁਣ ਤੂੰ ਇੱਦਾਂ ਇੱਕ
ਕੀ ਗੱਲ ਹੋ ਗਈ? ਹਾਂ,
ਨਾ ਨਾ,
ਮਿੰਟ ਚ ਬਦਲ ਦੇ।
ਕਿਸੇ
ਇਹ
ਸ਼ਗਨ ਮੈਂ ਲੈ ਕੇ
ਕੰਡੇ
ਨਾ ਨਾ, ਇਹ ਵੀ ਟਾਈਮ ਹੁੰਦਾ, ਤੈਂ ਪਹਿਲਾਂ ਨਹੀਂ ਦੇਣੀ ਕਿ ਸ਼ਗਨ ਦੋ
ਆਇਆ ਹਸਪੀਟਲ ਤੇ ਨੂੰ। ਹਾਂ,
ਚਲੋ ਉਧਰ ਨੂੰ ਚੱਲ, ਨੂੰ ਇੱਧਰ ਚੱਲ, ਜਿੱਧਰ ਨੂੰ ਪੈਸੇ ਨਹੀਂ ਲੈਣੇ ਉਧਰ ਨੂੰ ਚਲੋ।
ਪਹਿਲਾਂ, ਇਹ ਵੀ ਟਾਈਮ ਹੁੰਦਾ। ਨਾ ਨਾ, ਤੈਂ ਕੁੜੀ ਨਹੀਂ ਬਣਾਣੀ ਜਦ ਤੱਕ।
ਹਾਂ
ਜੇ ਮੈਂ ਕੁੜੀ ਇਹਨੂੰ ਫੜਾ ਤੇ ਇਹਨੂੰ ਕੋਈ ਲਿਹਾਜ਼ ਹੈ?
ਹਾਂ,
ਉਹ ਤਾਂ ਫਿਰ ਤੁਹਾਡੀ ਗਲਤੀ ਹੈ, ਤੁਹਾਨੂੰ।
ਦੇਖ ਲਾ।
ਨਹੀਂ, ਮੈਂ ਜਦ ਪੇਕਿਆਂ ਦਾ ਟਾਈਮ ਪੇਕਿਆਂ ਵੱਲ ਦੀ, ਸਹੁਰਿਆਂ ਦਾ ਟਾਈਮ ਸਹੁਰਿਆਂ ਵੱਲ ਦੀ।
ਆ ਜਾਓ, ਆ ਜਾਓ, ਆ ਜਾਓ, ਆਰਾਮ ਕਰ, ਆ ਜਾਓ।
ਨੂਰੋ ਇੱਕ ਪਾਸੇ ਫੜ ਲਓ ਮੜੀ।
ਅੱਛਾ, ਹਾਂ, ਜਾਓ ਚਲੋ।
ਟੈਨਸ਼ਨ ਨਾ ਲਓ।
ਰਾਤ ਨੂੰ ਕੋਈ ਕਿਆ ਨਾ ਤੇਰਾ, ਰਾਤ ਤੂੰ ਕਮਰੇ ਦੀ ਚਾਬੀ ਲੈ ਕੇ ਆਈ ਸੀ ਪੁੱਤ। ਹੈਲੋ, ਰਾਤ ਤੂੰ ਕਮਰੇ ਦੀ ਚਾਬੀਆਂ ਚੱਕੀ
ਉਹ ਉਹਨਾਂ ਦੀ ਅਲਮਾਰੀ 'ਚ ਪਈਆਂ, ਕਹਿੰਦੇ ਅਲਮਾਰੀ 'ਚ ਰੱਖ ਦੋ।
ਫੋਨ ਕਰ ਉਹਨਾਂ ਤੋਂ, ਤੁਹਾਡੀ ਅਲਮਾਰੀ 'ਚ ਰੱਖ ਕੇ।
ਉਹਨਾਂ ਕਿਹਾ ਵੀ ਉੱਪਰਲੇ ਪਾਸੇ ਅਲਮਾਰੀਆਂ 'ਚ ਰੱਖ ਦੋ ਜਿਹੜੀਆਂ ਪਈਆਂ ਵੀਆਂ।
ਜਿਹੜੇ ਕੱਲ ਮੈਂ ਕਹਿੰਦਾ ਪ੍ਰਸ਼ਾਦ ਤਾਂ ਪ੍ਰਸ਼ਾਦ ਵੀ ਉੱਥੇ ਵੀ ਅਲਮਾਰੀਆਂ ਦੇ ਵਿੱਚ।
ਨਹੀਂ, ਪ੍ਰਸ਼ਾਦ ਲੈ ਕੇ ਨਹੀਂ ਆਉਂਦੇ ਲਿਫਾਫੇ ਦੇ ਵਿੱਚ।
ਆ ਗਿਆ। ਕਿਹੜੀ ਅਲਮਾਰੀ ਦੇ ਉੱਪਰ ਕਹਿੰਦਾ ਤੂੰ?
ਕਿਹੜੇ ਕਮਰੇ 'ਚ ਰੱਖਦੇ ਜੀ?
ਜਿਹੜੀਆਂ ਅਲਮਾਰੀਆਂ ਉੱਪਰ ਜਿੱਥੇ ਆਪਾਂ ਜਾਂਦੇ ਆ ਆਪਣੇ ਕਮਰੇ ਵੱਲ, ਜਿੱਧਰ ਤਿੰਨ ਖਾਨਿਆਂ ਵਾਲੀਆਂ ਅਲਮਾਰੀਆਂ ਨਹੀਂ ਆ, ਉੱਥੇ ਉੱਪਰ ਪਿਆ।
ਹਾਂ, ਆਪਣੇ ਕਮਰੇ 'ਚ ਪਈ ਲੈਣੀ ਚਾਬੀ ਆ।
ਆਪਣੇ ਕਮਰੇ 'ਚ ਨਹੀਂ,
ਉਹ ਲੱਕੜੀ ਵਾਲੀ ਅਲਮਾਰੀ ਇੱਥੇ ਇੱਕੋ ਆ ਵਿੱਕੀ, ਜਿੱਥੇ ਕਮਰੇ 'ਚ ਤੁਸੀਂ ਰੱਖਦੇ ਸੀ।
ਉਹ ਯਾਰ ਉੱਥੇ ਥੋੜਾ ਰੱਖੂੰਗੇ, ਜਿੱਥੇ ਮੈਂ ਚਾਬੀ ਲੈ ਕੇ ਉੱਥੇ ਪਜਾਊਂਗਾ।
ਜਿਹੜਾ ਫਰਿੱਜ ਪਿਆ ਬੜਾ
ਫਰਿੱਜ ਕੋਲ। ਉਹ ਦੂਸਰਾ ਆਂਟੀਆਂ ਨੂੰ ਪਤਾ ਮੈਨੂੰ ਲੱਗਦਾ ਉਹਨਾਂ ਦੀ ਸ਼ਿਫਟ ਖਤਮ ਹੋ ਗਈ ਹੋਣੀ ਆ।
ਆਪਾਂ ਨੇ ਮਾਮੂ ਜੀ ਨੂੰ ਨਹੀਂ ਆਉਣੇ ਦੇਣਾ।
ਮਾਲਾ ਮੰਮੀ ਕਿੱਥੇ ਗਈ? ਮੰਮੀ ਤੂੰ
ਅੱਛਾ।
ਪਿੱਛੇ ਤੇ ਧੱਕਾ ਨਾ ਲਾਓ ਭਾਈ ਮੈਨੂੰ।
ਬਾਕੀ ਸਾਰੇ ਆਉਂਗੇ, ਬਸ ਮਾਮੂ ਜੀ ਨਹੀਂ ਆਉਂਗੇ।
ਮਾਮੂ ਜੀ ਨੇ ਆਵੇਂ, ਮਾਮੂ ਜੀ ਨੂੰ ਫੜ ਲਿਓ ਬਾਹਰ, ਹੈ ਨਾ?
ਹਾਂਜੀ।
ਠੀਕ ਹੈ।
ਤੁਸੀਂ ਬੈਠ ਜਾਓ। ਮੈਂ
ਉਹ ਉੱਥੇ ਕਟਾਣੇ
ਮੰਮੀ, ਮੈਨੂੰ ਕੁਰਤੇ ਲੈਣੀ ਜਾਂਦਾ
ਇੱਧਰ ਹੋ ਗਿਆ।
ਕੁਰਤੇ ਲੈਣੀ ਜਾਂਦਾ ਵੀਰੇ ਨਹੀਂ ਆ ਉਹਦੇ ਕੋਲ ਦੇ ਮੈਨੂੰ ਵੀ। ਉਹ ਮਾਮਾ ਆ ਗਿਆ।
ਹਾਂਜੀ, ਹੋ ਗਿਆ ਵਜਾ ਦੀ ਪਟਾਕੇ।
ਮਾਮੂ ਜੀ। ਨਾ ਮਾਮੂ ਕਿੱਥੇ ਚੱਲਾ?
ਚਲੋ ਵੀ ਚਲੋ ਚਲੋ।
ਪਟਾਕੇ ਵੈਸੇ ਵੀ ਪਟਾਕੇ ਵਜਾ ਦੀ।
ਪਟਾਕੇ ਵਜੇ ਕੇ ਦੀਵਾਲੀ।
ਨੂਰੂ ਮੇਰੇ ਕੋਲ
ਆਦਰ welcome welcome.
ਚਲੋ ਵੀ ਚਲੋ ਚਲੋ ਚਲੋ।
Welcome ਤੁਹਾਡਾ welcome.
ਬਾਹਰ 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 ਬਾਹਰ।
ਕਹਾਂ ਤੇ ਕੀ ਹੋ ਗਿਆ?
ਬਾਹਰ। ਬਾਹਰ ਬਾਹਰ ਰੀਬਨ ਕਟਾਉਣਾ। ਇਹਨੇ ਭਾਈ, ਇਹਨਾਂ ਨੇ ਆਪਣੇ ਭਾਈ ਦੀ ਜੇਬ ਖਾਲੀ ਕਰਾਉਣੀ ਆ।
ਅੱਛਾ, ਐਂ ਗੱਲ।
ਇਹ ਗੱਲਾਂ ਪਤਾ ਚੱਲਦੀਆਂ ਹੈ।
ਹੁੰਦੀ ਹੈ।
ਅੱਛਾ ਅੱਛਾ, ਉਹ ਸੈਨੀਟਾਈਜ਼ਰ ਨਹੀਂ ਹੋਇਆ ਵਾ ਮੇਰਾ। ਇਹਦੀ ਲਿਆ ਜਾ।
ਕੈਂਚੀ ਨਹੀਂ, ਕੈਂਚੀ। ਮੈਂ ਕਦੇ ਬਣਾਵਾਂ?
ਨਹੀਂ, ਘਰ ਮੇਰੀ ਗੱਲ ਸੁਣੋ, ਘਰ ਮਾਲਾ ਵਾਲਿਆਂ ਦਾ ਰੀਬਨ ਫੜੀ ਖੜੀ ਆ ਤੁਸੀਂ, ਇਹ ਗੱਲ ਕਿੱਥੋਂ ਦੇ ਬਣਦੀ ਆ? ਇਹਦਾ ਜੇ ਤਾਂ ਫੂਲ ਜਾਵੇ ਫੇਰ ਤਾਂ ਗੱਲ ਬਣਦੀ ਆ। ਘਰ ਮਾਲਾ, ਹਾਂ, ਜਿਹੜਾ ਸ਼ਗਨ ਮਿਲਣਾ ਸੁਭਰੀਤ ਲੋਗੀ, ਇਹਦਾ ਹੱਕ ਬਣਦਾ।
ਉਹ ਤਾਂ ਤੁਹਾਡਾ ਮੌਕਾ ਤਿਆਰ ਹੀ ਅਸੀਂ, ਸਹੀ ਗੱਲ ਆ, ਸਹੀ।
ਹੁਣ ਮੈਂ 10,000 ਦੇਣਾ ਕੁੜੀ ਨੂੰ ਦਊਂਗਾ ਆਪਣੀ ਨੂੰ। ਸ਼ਗਨ ਦੇਣਾ 10,000 ਉਹਨੂੰ ਦੇਣਾ ਮੈਂ ਉਹ।
ਅਸੀਂ ਰਾਤ ਨੂੰ ਡਕੈਤੀ ਕਰ ਲੈਣੀ ਉਰੇ।
ਕੋਈ ਵੀ ਕਰ
ਹਾਂ, ਮੈਂ ਪੈਸੇ ਦੇ
ਇਹ ਤਾਂ ਬਾਈ ਗੱਲ ਕਰ।
ਕਹਿੰਦਾ ਮਾਲਾ ਵਾਲਾ ਦਾ ਘਰ। ਮੌਕਾ, ਇਹ ਮੌਕਾ ਤੁਸੀਂ ਨਹੀਂ ਸੰਭਾਲ ਸਕਦੇ। ਇਹ ਕੰਮ ਹੈਗਾ ਰੀਤ ਦਾ, ਇਹ ਕੰਮ ਹੈਗਾ ਕਰਨ ਦਾ।
ਕਰਨ ਦਾ ਮੁੰਡਾ।
ਕਰਨ ਕਿੱਥੋਂ ਸਾਨੂੰ ਪਤਾ ਨਹੀਂ।
ਸ਼ੁਭ ਵੀ ਨਿਕਲ ਗਈ।
ਸ਼ੁਭ ਵੀ ਭੱਜ ਗਈ।
ਜਦ ਤੁਸੀਂ ਹੱਕ 'ਚ ਨਹੀਂ ਹੈਗੀਆਂ ਵੀ ਇਹ ਕੰਮ ਤੁਸੀਂ ਕਰ ਨਹੀਂ ਸਕਦੇ, ਤਾਂ ਕਰਨ ਵੀ ਤਾਂ ਕਰ ਸਕਦੇ।
ਮੰਮੀ ਵੀ ਸਾਡੇ ਨਾਲ ਆ।
ਜੀ ਆ ਬਈ।
ਦੱਸੋ।
ਮੰਮੀ ਨੂੰ ਲੈ ਆ।
ਲਿਆਓ।
ਨਹੀਂ ਹੁੰਦਾ ਉੱਤੇ ਜਾਂਦੇ।
ਦੇਖ ਕੇ ਬਸ ਕੇ।
ਮਾਮੂ ਜੀ, ਪਹਿਲੇ ਪੈਸੇ।
ਮੂਹਰੇ ਨੀ ਜ਼ਿਆਦੀ ਦੇਰ ਖੜਨਾ ਹੁੰਦਾ ਤੇ।
ਜੀ।
ਹਾਂਜੀ।
ਆਜਾ ਮੈਂ ਜਾ ਦੇ ਦੇ ਦੇ।
ਮਾੜੀ ਜਿਹੀ ਚੱਕ ਤਾਂ ਲੈਣ ਇਹ।
ਅੱਧੇ ਅੱਧੇ ਵੰਡਣੇ ਆਪਾਂ ਚਾਰ ਚਕਾ
ਕਨਫਿਊਜ਼ ਵੀ ਬਹੁਤ ਹੋਏ ਨੇ।
ਬਿਜਲੀ ਬਿਜਲੀ ਕਿਹਨੇ ਕੱਟਣਾ?
ਲਿਆਓ, ਮੈਂ ਕੱਟ ਦਵਾਂ।
ਜਾਂ ਬਿਜਲੀ ਕੱਟੂਗੀ।
ਹੱਥ ਲਵਾ ਕੇ।
ਜੈਸਮੀਨ ਕੱਟ ਦੂੰਗੀ।
ਮੈਨੂੰ ਤਾਂ ਨਿਆਣਾ ਚੱਕਦੀ ਸਾਰ ਕਰਨੀ ਆ ਜਾਂਦੀ।
ਮਿੱਠਾ ਮੂੰਹ ਕਰਾ ਦੇ। ਇਹ ਲੈ, ਪਹਿਲੇ ਡਿਸਾਈਡ ਤਾਂ ਕਰਿਆ ਨੀ ਕਿੰਨੇ ਪੈਸੇ ਮੰਗਣੇ ਆ।
ਕੱਟ ਦੇ ਤੂੰ, ਕੱਟ ਦੇ, ਚੁੱਪ ਕਰਕੇ ਲਾ
ਉਹ ਕੱਟ ਦੀ ਦਾ ਹੁੰਦਾ, ਨਹੀਂ ਤਾਂ ਕੈਂਚੀ ਉਨੀ ਦੀ ਫੜਾਉਣੀ ਇਹਨਾਂ ਨੇ।
ਕੈਂਚੀ ਵੀ ਖੁੰਡੀ ਕੋਲ ਹੈ।
ਉਹ ਮਾਲਾ ਕੈਂਚੀ ਨਹੀਂ ਚਾਹੀਦੀ।
ਲੈ। ਮਾਰਾ ਤੁਸੀਂ ਮੇਰੇ ਕੋ ਕੈਂਚੀ ਜਿਹੜੀ ਪਈ ਹੈ, ਉਹ ਮੇਰੀ ਜ਼ਬਾਨ ਤੁਹਾਨੂੰ ਕਿਹਾ ਪਤਾ ਉਹ ਕੈਂਚੀ।
ਤੇਰਾ ਚੱਲਦਾ ਹੀ ਹੋਣਾ।
ਉਹ ਜਿਹਨੂੰ ਤੂੰ ਕੱਢਦਾ ਵੀ ਕਦੇ
ਇਹਦੇ ਨਾਲੋਂ ਜਲਦੀ ਤਾਂ ਇਹਦੇ ਨਾਲ ਜਲਦੀ ਆ ਕਰ ਗੱਲ ਕੱਟ ਹੋ ਜਾਣਾ ਬਾਈ।
ਜਦ ਵੀ ਦੰਦੀ ਆਈ ਵੜਦੇ, ਮੈਂ ਤਾਂ ਕਹਿੰਦਾ ਦੇਖੀ ਜਾਊਗੀ।
ਲੈ ਲੈ।
ਵੱਢ ਨਹੀਂ ਹੁੰਦਾ ਗਾਹ।
ਉਹ ਲੈ ਮੇਰੇ ਕੋਲ ਫੜਾਓ, ਮੈਂ ਵੱਡਾ ਯਾਰ ਔਖਾ ਹੀ ਕਰਨਾ ਲਾਲ ਵੱਢ ਦੇਣਾ ਕੁੜੀ ਨੇ, ਉਹਨੂੰ ਚਲਾਉਣੀ ਆਉਂਦੀ ਕੈਂਚੀ।
ਬਸ।
ਬਾਈ ਅਸੀਂ ਤਾਂ ਕੱਟੇ ਨੇ, ਤੁਸੀਂ ਆਪ।
ਬਈ ਕਿਹਨੇ ਕੱਟਿਆ? ਰੱਖੋ ਵੀ ਪੈਸੇ, ਰੱਖੋ ਦੇ। ਇਹ ਕੁੜੀ ਨੇ ਕੱਟਿਆ ਬਈ ਰੀਵਨ।
ਸਹੀ ਗੱਲ ਹੈ।
ਜੈਸਮੀਨ ਤਾਂ ਪੂਰਾ ਹੀ ਪਾ ਲਈ, ਮੈਂ ਤਾਂ ਬਿੰਦੇ ਦੇ ਮੂੰਹ 'ਚ ਪਾਣਾ।
ਹਾਂ ਹਾਂ ਤੇਰੇ।
ਚੱਲ ਤੂੰ ਵੀ ਪੂਰਾ ਹੀ ਪਾ ਲੈ।
ਇਹ ਖੜ ਜਾ ਯਾਰ, ਬਿੰਦੇ ਨੂੰ ਦੇਖੋ ਸਗਨ ਕਿਵੇਂ ਦਿੰਦਾ।
ਹਾਂ, ਪਤਾ ਨਹੀਂ ਕਿਆ ਗੱਲ ਹੋ ਗਈ।
ਸੱਸ ਸ਼ਗਨ ਮੰਗਦੀ ਚੰਗੀ ਲੱਗਦੀ।
ਹਾਂ, ਇਹਨੂੰ ਇਹ ਸ਼ਰਮੇ ਦੇਖਦਾ ਹੈ ਉਖੜੀ ਹੋਈ ਜਮੇ।
ਨਹੀਂ, ਅੱਜ ਦਾ ਦਿਨ ਆ।
ਹਾਂ, ਉਹ ਉਹਨੇ ਕਿਆ ਵਾਸਤੇ ਅੱਜ ਉਹਦੇ ਨੇ
ਅਰੇ ਉਹਨਾਂ ਦਾ ਕਿਸੇ ਦਾ ਨਹੀਂ ਹੱਕ ਹੈਗਾ, ਸਾਲੀ ਨੇ ਮੰਗਣੇ ਤੇ ਅੱਜ ਤਾਂ।
ਸੱਸ ਮੰਗਦੀ ਆ।
ਸਾਲੀ ਦਾ ਤਾਂ ਉਹ ਫਿਰਦੀ ਆ।
ਹਾਂ ਸਾਰੀ ਚੜ ਗਈ ਗੱਡੀ ਅੰਦਰ।
ਫਿਰ ਨਿਆਣੀ ਆ ਸਾਲੀ, ਸੱਸ ਨੇ ਕਹਿਤਾ। ਆ ਜਾਓ ਯਾਰ, ਰੌਲਾ ਪੈ ਗਿਆ।
ਉਹ ਕਹਿੰਦੀ ਮੈਂ ਆਪਣੇ ਜੀਜੇ ਦੇ ਪੈਸੇ ਬਚਾਉਣੇ ਆ।
ਉਹ ਨਹੀਂ, ਮੈਂ ਦੱਸ।
ਚਲੋ ਚੱਲ ਚੱਲ, ਕੋਈ ਨਹੀਂ, ਬਾਅਦ ਚ ਦੇ ਦੂੰਗੇ ਆਪਾਂ 100 ਰੁਪਏ। 20 20 ਰੁਪਏ ਕਾ ਮੰਨ ਜਾਂਦੀਆਂ ਇਹ।
10-10 ਰੁਪਏ ਦਾ ਵੀ ਮੰਨ ਜਾਣ ਅੱਜ
10।
ਪਕੌੜੀਆਂ ਹੀ ਆ ਨਾ, ਕੁਰਕੁਰੇ ਦੇ ਪੈਕਟ ਲਿਆ ਕੇ।
ਤਾਂ।
ਕਹਿੰਦੀ ਮੈਂ ਪੈਸੇ ਲਾ ਕੇ ਆ ਗਈ।
ਆ ਗਈ ਲੈ ਤੇਰੇ ਪੈਸੇ ਤਾਂ ਹੁਣ ਲਾਪਰੀ ਦੀਦੀ ਦੇ ਮੰਗ ਜਾ ਕੇ ਆਪਣੇ ਪੈਸੇ। ਲਾਪਰੀ ਦੀਦੀ ਦੇ ਪੈਸੇ ਮੰਗਦਾ ਆਪਣੀ ਜਾ ਕੇ।
Welcome ਜੀ, welcome
ਕਰਨ ਦੇ ਦੇ।
ਓਕੇ
ਦੇ ਦੇ ਪੁੱਤ।
ਕੀ ਹੋਇਆ?
ਬਸ ਨਹੀਂ, ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਹਾਂ, ਇਹ ਵੀ ਗੱਲ ਠੀਕ ਹੈ ਜੀ। ਚਲੋ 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 ਚਲੋ।
ਬਹੁਤ ਸੋਹਣੀ ਡੈਕੋਰੇਸ਼ਨ ਕਰੀ ਪਈ, ਵੈਰੀ ਗੁੱਡ।
ਅੱਛਾ,
ਅੱਗੇ ਮੈਂ ਕਰ ਦਿਆ ਵਾ, ਇੱਕ ਬਹੁਤ ਵਧੀਆ ਸੰਗਤ ਦਾ ਅਸਰ ਹੋਇਆ ਵਾ।
ਮੰਮਾ ਆਇਓ।
ਉਹ ਤਲਾਕ ਤੇ ਨੂੰ
ਹੂੰ, ਚਲੋ।
ਬੱਚੇ ਨੂੰ ਨਾ ਬਿਠਾਓ, ਬੱਚਾ ਦੀ ਤੇ welcome ਹੋਈ ਹੈ।
ਓਏ
ਨਾ ਫੜਾਉਂਗੀ, ਪਹਿਲਾਂ ਬੈਠ ਤਾਂ ਜਾਂਦੇ। ਅੱਜ ਉਤਰੇ ਮਾੜਾ ਜਿਹਾ ਮੂੰਹ ਹੋ ਗਿਆ ਅੱਜ।
ਹਾਂ, ਹਾਂ ਤਾਂ ਮਾੜਾ ਜਿਹਾ ਹੋ ਗਿਆ ਮੂੰਹ।
ਅੱਜ ਮਾੜਾ ਜਿਹਾ ਮੂੰਹ ਹੋਇਆ ਵਾ।
ਹੌਲੀ ਹੌਲੀ ਥੋੜਾ ਹੋਰ ਫਰਕ ਪੈ ਜਾਣਾ ਇਹਨੂੰ।
ਚਲ ਬਸ ਡਬਲ ਈ ਕਈ ਵਾਰ I T ਜਿੱਦਾਂ ਹੁਣ ਜੈਸਮੀਨ
ਹਾਂ, ਇਹ ਨਾਮ ਦੇ ਵਿੱਚ ਬਿਲਕੁਲ
ਮੈਨੂੰ ਤਾਂ ਦੱਸ ਦੋ ਨਾਮ ਕੀ ਰੱਖਿਆ।
ਹਰਗੁਣ ਜੀ,
ਤੁਸੀਂ ਲੈਣਾ?
ਇਹ ਸਾਡਾ ਮਤਲਬ ਕੌਰ ਕੌਰ ਵੀ ਬੋਲਣਾ ਚਾਹੀਦਾ ਆਪਾਂ ਨੂੰ, ਕੌਰ ਬੋਲਣਾ।
ਹਰਗੁਣ ਕੌਰ। ਹਾਂਜੀ ਹਾਂਜੀ। ਤੇ ਮਤਲਬ ਇਹਦੇ
ਜੈਸੇ
ਮੈਨੂੰ ਦਿਓ।
ਮਿਸਟੇਕ ਨਹੀਂ ਹੋਊਗੀ ਸੌਖੀ ਜੀ ਕਦੇ ਵੀ।
ਇਹ ਗੱਲ ਹੈ।
ਨਹੀਂ ਤਾਂ ਬੰਦਾ ਜਿੱਦਾਂ ਹੁਣ ਜੈਸਮੀਨ ਦਾ ਅੱਜ ਜਿੱਦਾਂ ਜੇ ਐਸ ਆਹ ਡਬਲ ਈ ਪਾਤਾ ਦਾ I T I M ਕਹਿਣਾ।
ਹਾਂ, ਡਬਲ ਈ ਪਾਤਾ ਦਾ ਨਾ, ਲੇਕਿਨ ਤੇਰਾ ਰਵਿੰਦਰ ਵਿੱਚ ਵੀ ਆਰ ਬੀ ਦੇ ਫਰਕ ਪੈ ਜਾਂਦਾ।
ਹਾਂਜੀ ਹਾਂ ਹਾਂ, ਇਹ ਮਤਲਬ ਉਹ ਪਾਸੇ ਨੂੰ ਸਹੀ ਨਾਮ ਹੈ।
ਬਾਕੀ ਸੀਗਾ ਕਿ ਪਰਮਜੀਤ ਵਿੱਚ ਆਈ
ਵੈਰੀ ਗੁੱਡ।
ਹਾਂ ਬਾਈ, ਇਹ
ਹਾਂ, ਇਹ ਕ੍ਰੈਡਿਟ ਸਾਰਾ ਕਿਹਨੂੰ ਜਾਂਦਾ ਹੈ?
ਇਹ ਲਵਲੀ ਫੂਲ ਨੂੰ ਜੀ।
ਓਕੇ, ਇਹਨੂੰ ਕ੍ਰੈਡਿਟ ਜਾਂਦਾ ਹੈ।
ਤੇ ਗੁੱਡੀਆਂ ਨੂੰ ਵੀ ਨਾਲ ਜੀ, ਗੁੱਡੀਆ ਕਹਿੰਦੀ ਮੈਂ ਵੀ ਹੈਲਪ ਕਰਾਈ ਬਹੁਤ।
ਓਕੇ, ਬਿਲਕੁਲ ਬਿਲਕੁਲ।
ਤੇ ਮੇਨ ਕ੍ਰੈਡਿਟ ਜਾਂਦਾ ਜੀ ਜਿਨ੍ਹਾਂ ਦਾ ਨਾਮ ਲਿਆ ਸੀਗਾ ਬਲੌਗ ਦੇ ਉਹਨਾਂ ਦੇ, ਜਿਨ੍ਹਾਂ ਨੇ, ਕਿਆ ਨਾਮ ਤਾਂ ਦੀਦੀ?
ਮੈਂ ਚੇਪੀ ਦਾ ਦਿੱਤਾ, ਕੱਟ ਕੱਟ ਕੇ ਦਿੱਤੀ।
ਮਨਜਿੰਦਰ ਕੌਰ ਮੀਨਾ।
ਮੀਨਾ।
ਅੱਛਾ।
ਹਾਂਜੀ, ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਕਿੱਧਰ ਆ ਗਿਆ ਟੱਬਰ? ਪਾਣੀ ਪੂਣੀ ਛਕਾਤਾ ਕੁੜੀਆਂ ਨੂੰ ਦੇਤਾ?
ਚਾਚਾ।
ਆ ਜਾਓ, ਆ ਜਾਓ ਹੁਣ।
ਉਹ ਕਿੱਧਰ ਆ ਟੱਬਰ ਓਏ?
ਆ ਨੂਰ ਕਿੱਥੇ ਗਈ ਆਪਣੀ?
ਨੂਰ ਕਿੱਥੇ ਆ?
ਨੂਰ ਬਾਹਰ ਗਈ ਮੰਮੀ, ਕਿੱਥੇ ਹੇਠਾਂ ਨਾ ਉਹ ਰੁੱਟ ਜਵੇ।
ਜਾਓ ਮਾੜਾ ਜਿਹਾ ਦੇਖੋ ਇੱਕ ਵਾਰ ਜਾਓ। ਉਹ ਨਹੀਂ, ਸਾਰੇ ਸਾਰੇ ਅੰਦਰ ਵਾਲੇ ਮੇਰੇ ਬੇਟਾ।
ਅੰਤ ਦਾ ਨਹੀਂ।
ਕਰਨਾ।
ਬੜਾ ਔਖਾ ਕੰਮ ਹੈ ਜੀ।
ਉਹ ਅੱਗੇ ਕਹਿਣ ਲੱਗ ਗਿਆ ਤੇ ਇੱਕ ਦਿਨ ਦੀ ਹੋਈ ਆ, ਬੜਾ ਔਖਾ ਕੰਮ ਹੈ।
ਤਾਂ ਹੀ ਤਾਂ ਕਹਿੰਦਾ ਹਲੇ ਇੱਕ ਦਿਨ ਦੀ ਆ, ਤਾਂ ਹੀ ਤਾਂ ਔਖਾ ਲੱਗਦਾ ਜੀ।
ਨਹੀਂ, ਚੱਕਣਾ ਔਖਾ ਏ, ਛੋਟਾ ਨਿਆਣਾ
ਨਹੀਂ ਬਾਈ ਫੇਰ।
ਉਹ ਦੇਖ ਕਹਿੰਦੀ ਪਾਪਾ ਸਲਾਮ ਹੈ।
ਉਹ ਵੀ ਉਹਨੂੰ ਪਤਾ ਵੀ ਪਾਪਾ ਨੇ ਹੌਸਲਾ ਜਿਹਾ ਕਰਕੇ ਚੱਕ ਲਿਆ ਮੈਨੂੰ।
ਨਿਕਲ ਲੋ ਕੁੜੀ ਅੱਗੇ ਬੈਠ ਕਰਨ ਕਿੱਥੇ ਜਾਓ ਉੱਥੇ। ਹਾਏ ਸ਼ਾਬਾਸ਼।
ਆ ਜਾ ਨੂਰ।
ਬੜੇ ਸ਼ੇਰ।
ਆ ਜਾ ਨੂਰ, ਕਿੱਥੇ? ਨੂਰ ਨੂੰ ਵੀ ਬੁਲਾ ਲਓ।
ਜਾਓ ਨੂਰ ਬਾਹਰ।
ਕੌਣ ਕਿਹਦੀ ਬੇਟਾ ਦੀ?
ਨੂਰ, ਲੈ ਫੜ।
ਆਏ ਹੋਏ ਜੀ ਸਾਰੇ।
ਨੂਰ, ਹੈਪੀ ਕਰਨਾ ਨੂਰ, ਫੜ
ਆ ਜਾ।
ਤੁਸੀਂ ਕੱਟ ਲਓ ਕੋਈ ਨਾ।
ਤੁਸੀਂ ਕੱਟੋ।
ਸ਼ੁਭਰੀ ਗੱਲਾਂ ਲਾ ਮੈਂ ਤੇ ਖਾ ਲਈ।
ਉਹ ਚਾਚਾ ਤਾਂ ਆਇਆ ਨਹੀਂ।
Welcome Hargun.
Welcome.
ਹਾਂ, ਇੱਕ ਕੌਲੀ ਚਮਚਾ ਲੈ ਲਓ।
ਇੱਕ ਮਿੰਟ ਲੱਗ ਮੇਰੇ ਲੱਗ ਜਾਂਦੇ।
ਹਾਂਜੀ, ਲੱਗ
ਬਰਕਰਾਰ ਰੱਖੋ।
ਸਹੀ ਗੱਲ ਹੈ।
Welcome ਨਾਨਕਿਆਂ ਚ ਓਏ ਲੱਗੀ।
ਨਾਨਕਿਆਂ ਚ ਪੈਰ
ਲక్ష్ਮੀ ਆ ਗਈ ਪਹਿਲੀ ਵਾਰ ਤਾਂ।
Welcome ਉਹ ਵੀ ਚੱਲਦੇ ਨਰਾਤਿਆਂ ਚ ਜੀ।
ਸਹੀ ਗੱਲ ਹੈ।
ਜਾਉ ਟੰਗਰ ਆਈ ਹੈ ਭਾਈ।
ਆਜਾ, ਰੁਕ ਜਾ ਪੁੱਤ, ਕੱਟ ਕੇ ਪਾ ਦੇ ਸਾਰੇ।
ਇਹ ਬੈਲ।
Welcome.
ਹਰ ਗੁਣ ਦੇ ਲਾਉਂਦਾ।
ਉਹਨੂੰ ਤਾਂ ਖਿਲਾ ਨਹੀਂ ਸਕਦੇ ਨਾ।
ਹਾਂਜੀ ਹਾਂ, ਇਹ ਵੀ ਗੱਲ ਹੈ।
ਆ ਲਓ ਬਈ, ਸਭ ਤੋਂ ਪਹਿਲਾਂ ਤਾਂ ਜੀ ਮੰਮਾ ਨੂੰ।
ਹਾਂਜੀ।
ਫੇਰ ਪਾਪਾ ਨੂੰ।
ਹਾਂ।
ਚਲ ਪਾਪਾ ਨੂੰ ਹੋਰ।
ਉਹਨੂੰ ਨਵੀਂ ਨਵੀਆਂ ਗੱਲਾਂ ਪਤਾ ਲੱਗਦੀਆਂ, ਮੰਮੀ ਆ ਪਾਪਾ।
ਮੈਂ
ਮਾਸੀ ਕਹਿੰਦੀ ਤੇਰੇ ਬਈ ਮੰਮੀ ਟਕਰਾਓ।
ਕਰਾਓ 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 ਭਾਈ।
ਤੂੰ ਮਾਸੀ।
ਆ ਤਾਂ ਬਾਗ ਵਾਸੀਆਂ ਨੇ ਲੱਗ ਗਿਆ।
ਥੱਕ ਗਿਆ ਅਗਲਾ।
ਇਹ ਕੁਰਕੁਰੇ ਖਾ ਖਾ ਕੇ ਰੱਜ ਗਿਆ ਜੀ, ਇਹ ਨਹੀਂ ਹੋਣੀ।
ਮੈਨੂੰ ਨਹੀਂ ਆਉਂਦੀ।
ਓ ਵਾਹ ਜੀ ਵਾਹ।
ਆ ਲੈ ਲੈ, ਮੇਰੇ ਤੇ ਪਾ ਦੇ। ਬਾਰੀ ਵਿੱਚ welcome, ਪਟਾਕਿਆਂ ਨਾਲ welcome ਕਰਤਾ।
ਹਾਂ, welcome ਤਾਂ ਫਿਰ ਏਦਾਂ ਹੀ ਪਟਾਕੇ ਪੈਣੇ ਚਾਹੀਦੇ।
ਹਾਂ।
ਆ ਗਈ।
ਸਰਾਣਾ ਲਾ ਪਿੱਛੇ।
ਜੈਸਮੀਨ।
ਮੇਰੀ ਟੂਹੀ ਦੁਖਦੀ, ਮੈਂ ਤੇ ਤਾਂ ਨਹੀਂ।
ਚਲੋ ਬਸ ਠੀਕ ਹੈ, ਹੁਣ ਹੋ ਗਿਆ, ਮੇਨ ਮੇਨ ਤਾਂ ਹੋ ਗਿਆ।
ਬਸ, ਬਸ।
ਚੱਲ ਵੀ ਤੂੰ ਕਰ ਲਾ, ਠੀਕ ਹੈ ਨਾ?
ਨਾ ਕੋਈ ਨਾ, ਉਹਨੂੰ ਵੀ ਦੇਖ ਹੋਣਾ ਫਿਰ।
ਥੱਲੇ ਨੀਚੇ ਤੋਂ ਕਰੋ, ਹਾਂ, ਥੋੜਾ, ਹਾਂ।
ਨਾ ਨਾ।
ਪਟਾਕੇ ਨਾਲ welcome ਹੋ ਗਿਆ ਜੀ। ਉਹ ਫੜੇ ਨੂੰ ਪਟਾਕੇ ਨਾਲ welcome ਇਹਦਾ ਵੀ ਹੋ ਗਿਆ।
ਆ ਲੋ ਪਾਪਾ ਜੀ।
ਓ ਮੇਰਾ
ਪਾਪਾ ਜੀ।
ਹੋਰ ਅਭੀ ਤੁਹਾਡਾ ਸਮਾਨ ਜਾ ਕੇ ਨਾਲ ਦੇਖ ਕੇ।
ਮਜ਼ਾ ਨਹੀਂ ਮਾਰੂੰਗੇ ਨੂੰ।
ਅੱਧਾ ਅੱਧਾ ਲੈ ਲਿਓ ਦੋਹੇ ਜਾਣੇ। ਅੰਬ।
ਚਲੋ।
ਚਾਰ।
ਮਾਂ ਜੀ।
ਚਲੋ।
ਚਲੋ ਜੀ, ਹੋ ਗਿਆ welcome.
ਕਰਨ ਪਾਸੇ ਹੋ ਪੁੱਤ।
ਹਰਸਨ ਦਾ।
ਦੀਦੀ।
ਫਟਾਫਟ ਪਾ ਲਾ
ਚਲੋ ਚਲੋ ਜਾਓ।
ਤੈਨੂੰ ਹੋਰ ਲਿਆ ਦਨੇ ਆਪਾਂ, ਉਹ ਗੰਦਾ ਤਾਂ।
ਚਲੋ
ਚਲੋ।
ਲੈ ਉਹ ਭਾਈ ਹੋ ਗਿਆ।
ਝੂਟਾ ਦਵਾ ਭਾਜੀ ਮਾੜਾ ਜਿਹਾ ਚੱਕ ਕੇ।
ਝੂਟੇ ਹੀ ਝੂਟੇ ਆ, ਝੂਟੇ ਜਿੰਨੇ ਮਰਜ਼ੀ ਲਈ ਆ।
ਉਹੀ ਤਾਂ ਹੈ।
ਹੁਣ ਥੋੜਾ ਪਾਪਾ ਜਾ, ਪਾਪਾ ਦਾ ਵੀ ਭਾਈ ਹੈ ਜਾ ਕਰੂਗਾ।
ਉਹੀ ਤਾਂ ਹੈਗਾ, ਹੋ ਜਾਂਦਾ ਮੁੜ ਕੇ ਥੋੜਾ ਜਿਹਾ।
ਇੱਧਰ ਆ।
ਇਹਨਾਂ ਪੈ ਜਾ ਯਾਸਮੀਨ ਜਾ ਕੇ।
ਹਾਂ।
ਇੱਧਰ ਪੈ ਜਾ ਦੀਦੀ, ਮੈਂ ਭਾਈ ਸਾਂਭ ਦੂੰਗੀ ਉਹ ਪੁੱਤ।
ਪਾ ਲਓ।
ਜਾਈ ਦਰਵਾਜ਼ਾ ਹੈ ਤਾਂ।